ਸਮਰਾਲੇ ਦੇ ਵੱਖ-ਵੱਖ ਇਲਾਕਿਆਂ ਵਿੱਚ ਸੀਵਰੇਜ ਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਸਮਰਾਲਾ ਵਾਸੀ ਡਾਡੇ ਪਰੇਸ਼ਾਨ ਨੇ ਨਗਰ ਕੌਂਸਲ ਅਤੇ ਕੌਂਸਲਰਾਂ ਦੇ ਗਿੜੇ ਮਾਰ-ਮਾਰ ਕੇ ਜੁੱਤੀਆਂ ਕੱਸ ਗਈਆਂ ਨੇ ਸਮਰਾਲੇ ਦੇ ਲੋਕਾਂ ਦੇ ਘਰ ਦੇ ਬਾਹਰ ਖੜੇ ਗੰਦੇ ਪਾਣੀ ਕਾਰਨ ਸਮਰਾਲਾ ਵਾਸੀ ਸਵਸਥ ਭਾਰਤ ਅਭਿਆਨ ਮਹਿਮਨੂ ਜਾਦ ਕਰ ਰਹੇ ਨੇ ਆਜ਼ਾਦੀ ਤੋਂ ਬਾਅਦ ਹੁਣ ਤੱਕ ਸਰਕਾਰਾਂ ਨੇ ਰਾਜ ਕੀਤਾ ਕਾਂਗਰਸ ਅਕਾਲੀ ਦਲ ਅਤੇ ਹੁਣ ਆਪਪਰੰਤੂ ਸ਼ਹਿਰ ਵਾਸੀਆਂ ਨੂੰ ਸੀਵਰੇਜ ਦੇ ਗੰਦੇ ਪਾਣੀ ਤੋਂ ਸਟਕਾਰਾ ਨਹੀਂ ਮਿਲਿਆ ਅੱਜ ਸਮਰਾਲਾ ਵਾਸੀਆਂ ਨੇ ਨਗਰ ਕੌਂਸਲ ਦੇ ਖਿਲਾਫ ਜਮ ਕੇ ਨਾਰੀਵਜ ਕੀਤੀ ਹੈ ਉਤੇਈ ਨਗਰ ਕੌਂਸਲ ਦੇ ਈਓ ਨੇ ਸਮਰਾਲੇ ਵਿੱਚ ਲੰਬੇ ਸਮੇਂ ਤੋਂ ਸੀਵਰੇਜ ਦੀ ਸਮੱਸਿਆ ਤੋਂ ਜੂਝ ਰਹੇ ਸਮਰਾਲਾ ਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਜਲਦੀ ਉਨ੍ਹਾਂ ਦੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇਗਾ। ਉਨ੍ਹਾਂ ਕਿਹਾ ਕਿ ਵੇਸਾਕੋ ਉਨ੍ਹਾਂ ਵੱਲੋਂ ਟ੍ਰੀਟਮੈਂਟ ਪਲਾਂਟ ਚਾਲੂ ਕਰ ਦਿੱਤਾ ਗਿਆ। ਪਰੰਤੂ ਇਹਦੇ ਚਾਲੂ ਹੋਣ ਨਾਲ ਸ਼ਹਿਰ ਦਾ ਅੱਧਾ ਹਿੱਸਾ ਹੀ ਇਸ ਵਿੱਚ ਚੱਲ ਰਿਹਾ ਜਿਸ ਕਾਰਨ ਇਹ ਸਮੱਸਿਆ ਆ ਰਹੀ ਹੈ। ਉਧਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਸਹਿਰੀ ਪ੍ਰਧਾਨ ਨੇ ਸਹਿਰ ਵਾਸੀਆਂ ਨੂੰ ਸੀਵਰੇਜ ਕਾਰਨ ਆ ਰਹੀਆਂ ਤਿੱਕਤਾ ਨੂੰ ਜਲਦੀ ਹੱਲ ਕਰਨ ਦਾ ਪ੍ਰੋਮਸਾ ਦਿੱਤਾ ਉਹਨਾਂ ਕਿਹਾ ਕਿ ਹੁਣ ਤੱਕ ਕਾਂਗਰਸ ਅਤੇ ਅਕਾਲੀ ਦਲ ਨੇ ਸਮਰਾਲਾ ਸਹਿਰ ਦੀ ਤਰੱਕੀ ਲਈ ਕੁਝ ਨਹੀਂ ਕੀਤਾ ਹੁਣ 3 ਸਾਲਾਂ ਵਿੱਚ ਸਮਰਾਲੇ ਵਿੱਚ ਸੀਵਰੇਜ ਨੂੰ ਜੋੜ ਕੇ ਸੀਵਰੇਜ ਟ੍ਰੀਟਮੈਂਟ ਪਲਾਂਟ ਚਾਲੂ ਕਰ ਦਿੱਤਾ ਗਿਆ ਆਓ ਦੇਖਦੇ ਹਾਂ ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਤਵਾਦੀ ਦੀ ਇਹ ਖਾਸ ਰਿਪੋਰਟ ਰਾਣੀ ਮੇਰਾ ਨਾਮ ਹੈ ਅਸੀਂ ਇੱਥੇ ਸੁੰਦਰ ਨਗਰ ਦੇ ਵਿੱਚ ਛੱਡੀਗੜ ਰੋਡ ਤੇ ਅਸੀਂ ਇੱਧਰ ਸਾਲ ਹੋ ਗਿਆ ਸਾਨੂੰ ਆਇਆ ਉਹਨੂੰ ਤੇ ਸਾਨੂੰ ਸੀਵਰੇਜ ਦੀ ਪ੍ਰੋਬਲਮ ਬਹੁਤ ਆ ਰਹੀ ਹੈ ਜਿਹਦੇ ਕਰਕੇ ਇੱਥੇ ਗੰਦਗੀ ਬਹੁਤ ਫੈਲੀ ਹੋਈ ਆ ਮੱਛਰ ਬਹੁਤ ਹੋਏ ਹੋਏ ਆ ਬੱਚਿਆਂ 'ਚ ਬਿਮਾਰੀਆਂ ਦਾ ਬਹੁਤ ਹੋਇਆ ਹੋਇਆ ਫੀਵਰ ਵਗੈਰਾ ਹੁੰਦਾ ਏ ਤੇ ਸਾਨੂੰ ਆਣ ਜਾਣ ਨੂੰ ਸਭ ਤੋਂ ਪਹਿਲਾਂ ਤਾਂ ਬਹੁਤ ਪ੍ਰੋਬਲਮ ਹੈ ਕਿਉਂਕਿ ਪਾਣੀ ਅੱਧੀ ਗਲੀ ਤੱਕ ਤਾਂ ਆਇਆ ਹੋਇਆ ਹੈਗਾ ਆ ਤੇ ਇੱਥੇ ਐਮਐਲਏ ਦੇ ਦਫ਼ਤਰ 'ਚ ਅਸੀਂ ਕਿੰਨੀ ਵਾਰੀ ਜਾ ਚੁੱਕੇ ਆ ਤੇ ਕੇਆ ਵੀ ਹੈਗਾ ਉਹਨਾਂ ਨੂੰ ਵੀ ਅੱਧਰ ਸਫਾਈ ਥੋੜੀ ਬਹੁਤੀ ਕਰਵਾਈ ਜਾਵੇ ਪਰ ਕੋਈ ਧਿਆਨ ਹੀ ਨਹੀਂ ਦਿੰਦਾ ਹੈਗਾ ਕੋਈ ਅੱਧਰ ਕਿਸੇ ਕਿਸਮ ਦੀ ਸਫਾਈ ਨਹੀਂ ਹੈਗੀ ਤੇ ਜਿਹੜਾ ਸਵੀਪਰ ਵੀ ਆਂਦਾ ਉਹ ਵੀ ਬਹੁਤ ਪਰੇਸ਼ਾਨ ਹੋਇਆ ਹੋਇਆ ਨਾਲ ਹੀ ਹੈ ਜੀ ਸਾਡੇ 10-20 ਫੁੱਟ ਦੀ ਦੂਰੀ ਤੇ ਹੀ ਹੈ ਨਾਲ ਹੀ ਸਾਡੇ ਐਮਐਲਏ ਦਾ ਦਫਤਰ ਹੈ ਕੋਈ ਧਿਆਨ ਹੀ ਨਹੀਂ ਦਿੰਦਾ ਹੈਗਾ ਇਸ طرف ਤੇ ਵੀ ਕੋਈ ਸਫਾਈ ਦਾ ਕੋਈ ਪ੍ਰਬੰਧ ਨਹੀਂ ਹੈਗਾ ਤੇ ਹੁਣ ਤਾਂ ਪਾਣੀ ਪੂਰੀ ਪ੍ਰੋਪਰ ਗਲੀ ਚ ਆ ਜਾਂਦਾ ਜਦੋਂ ਬਾਰਿਸ਼ ਆਈ ਹੁੰਦੀ ਆ ਉਦੋਂ ਤਾਂ ਇੱਥੋਂ ਲੰਘਣਾ ਬਹੁਤ ਔਖਾ ਹੋ ਜਾਂਦਾ ਸਾਡੇ ਬੱਚੇ ਕੰਨ ਦੇ ਬਾਰੇ ਕਿਸੇ ਦਫਤਰ ਸੀਨੀਅਰ ਅਫਸਰ ਨੂੰ ਮਿਲੇ ਹੋ ਇਸ ਪਾਣੀ ਨੂੰ ਲੈ ਕੇ ਸਮੱਸਿਆ ਨੂੰ ਹਾਂ ਜਾਨਦੇ ਹੀ ਰਹੇ ਆ ਤਕਰੀਬਨ ਰੋਜ਼ਾ ਵੀ ਗੇੜਾ ਰਿਹਾਏ ਜਾਂਦੇ ਸਾਡੇ ਜਾਂਦੇ ਰਹੇ ਆ ਉੱਥੇ ਕਹਿੰਦੇ ਰਹੇ ਆ ਜਾ ਕੇ ਕਿ ਇੱਥੇ ਨਾਲੀਆਂ ਦਾ ਕੋਈ ਸੀਵਰੇਜ ਪਾਈ ਜਾਵੇ ਪਾਈਪਾ ਪਾਈਆਂ ਜਾਣ ਅੰਡਰਗਰਾਊਂਡ ਹੋ ਜਵੇ ਇਹ ਤਾਂ ਕਿ ਸਾਨੂੰ ਵੀ ਥੋੜਾ ਸੌਖਾ ਹੋਵੇ ਇੱਥੇ ਸਾਡੇ ਤਾਂ ਕੋਈ ਆਂਦਾ ਜਾਂਦਾ ਵੀ ਹਰ ਕੋਈ ਸਾਨੂੰ ਆ ਕੇ ਟੋਕ ਹੀ ਜਾਂਦੇ ਆ ਵੀ ਤੁਹਾਡੇ ਐਨੇ ਗੰਦੇ ਮਹੱਲੇ ਦੇ ਵਿੱਚ ਤੁਸੀਂ ਰਹਿ ਰਹੇ ਹੈਗੇ ਤੇ ਕੋਈ ਸੁਵਾਈ ਕੀਤੀ ਜਾਂਦੀ ਨਹੀਂ ਜੇ ਵੀ ਆ ਰਹੇ ਆ ਵੀ ਰਿਸ਼ਤੇਦਾਰ ਨੇ ਜਿਹੜੇ ਉਹ ਵੀ ਆਉਣੇ ਇੱਥੇ ਤੁਹਾਡਾ ਹੋ ਗਿਆ ਹਾਂ ਸਾਡਾ ਬੰਦ ਹੋ ਗਿਆ ਰਿਸ਼ਤੇਦਾਰ ਤੇ ਕੋਈ ਨਹੀਂ ਆਂਦਾ ਹੈਗਾ ਕਿਉਂਕਿ ਇੱਥੇ ਗੱਡੀ ਵੀ ਕਿੱਥੇ ਖੜਾੜੀਆਂ ਗੰਦਗੀ ਦੇ ਵਿੱਚ ਬੰਦਾ ਉਤਰਦਾ ਨਹੀਂ ਹੈਗਾ ਗੱਡੀ ਤੋਂ ਕਸਟਮਰ ਆਣਾ ਉਹ ਬਹੁਤ ਔਖਾ ਹੋਇਆ ਹੋਇਆ ਏ ਤੇ ਸਾਨੂੰ ਤਾਂ ਹਰ ਕੋਈ ਕਹਿ ਕੇ ਚਲਾ ਜਾਂਦਾ ਏ ਤੁਸੀਂ ਵੀ ਕਿੰਨੇ ਗੰਦੇ ਮਹੱਲੇ ਦੇ ਵਿੱਚ ਆ ਗਏ ਹੋ ਮੂਰੇ ਗਰਮੀ ਆਉਂਦੀ ਆ ਸਾਨੂੰ ਮੱਖੀ ਮਛਰ ਤੋਂ ਬਹੁਤ ਉੱਪਰ ਦੇ ਬੱਚੇ ਸਾਡੇ ਖੇਡਦੇ ਨੇ ਹਟ ਤਾਂ ਮੈਂ ਇੱਥੇ ਹਾਂਜੀ ਸਾਨੂੰ ਬਹੁਤ ਜ਼ਿਆਦਾ ਮੁਸ਼ਕਲ ਹੁੰਦੀ ਆ ਸਾਡੀਆਂ ਬਹੁਤ ਕੰਪਲੇਨਟ ਜਾ ਚੁੱਕੀਆਂ ਐ ਕਿਰਪਾ ਕਰਕੇ ਇਹਨੂੰ ਅੱਗੇ ਤੱਕ ਪਹੁੰਚਾਓ ਤਾਂ ਕਿ ਇਸ ਮਸਲੇ ਦਾ ਕੋਈ ਹੱਲ ਨਿਕਲ ਸਕੇ ਰਾਜਵੰਦਰ ਸਿੰਘ ਅਸੀਂ ਮਹੱਲੇ ਤੋਂ ਸਾਡੇ ਦਾ ਨਾਮ ਤਾਂ ਸੁੰਦਰ ਨਗਰ ਆ ਪਰ ਅਸੀਂ ਇੱਥੇ ਨਰਕ ਭਰੀ ਜ਼ਿੰਦਗੀ ਜੀ ਰਿਹਾ ਆ ਜਦੋਂ ਬਾਰਿਸ਼ ਆਉਂਦੀ ਆ ਉਦੋਂ ਤਾਂ ਇੰਨਾ ਬੁਰਾ ਹਾਲ ਆ ਕਿ ਜਿਹੜਾ ਪਾਣੀ ਆ ਰੋਡ ਦਾ ਪਾਣੀ ਮੇਰੋ ਕਪਲਾ ਪੰਪ ਤੋਂ ਲੈ ਕੇ ਸਾਰਾ ਪਾਣੀ ਉਹ ਜਿਹੜਾ ਸਾਡੀਆਂ ਗਲੀ ਨੀਮੀ ਹੈ ਇਹਦੇ ਵਿੱਚ ਦੀ ਹੋ ਕੇ ਨੰਗਦਾ ਜਿਹੜਾ ਕਿ ਪਾਣੀ ਘਰਾਂ ਦੇ ਵਿੱਚ ਵੀ ਇੰਟਰ ਹੋ ਜਾਂਦਾ ਅਸੀਂ ਤਕਰੀਬਨ 10 ਤੋਂ 12 ਵਾਰੀ ਇੱਕ ਸਾਲ ਦੇ ਵਿੱਚ ਕਮੇਟੀ ਦਫ਼ਤਰ ਸਾਰੇ ਮਹੱਲੇ ਵਾਲੇ ਹੋ ਕੇ ਜਾਇਆ ਹੁੰਦੇ ਆ ਤੇ ਐਮਐਲਏ ਸਾਹਿਬ ਕੋਈ 2-3 ਵਾਰ ਜਾਏ ਪਰ ਕਿਸੇ ਦੇ ਉੱਪਰ ਜੂ ਨਹੀਂ ਸਕਦੀ ਪਰ ਸਾਡੇ ਗਲੀ ਦੇ ਐਮਸੀ ਨਸਕੰਦਰ ਸਿੰਘ ਜੀ ਉਹਨਾਂ ਕੋ ਵੀ 2-3 ਵਾਰ ਅਸੀਂ ਉਹ ਗਲੀ 'ਚ ਵੀ ਬੁਲਾ ਲਿਆ ਪਰ ਕੋਈ ਹੱਲ ਨਹੀਂ ਹੋਇਆ ਜਿਹੜਾ ਪਾਣੀ ਆ ਉਹ ਬਹੁਤ ਹੀ ਗਲੀ ਦੇ ਵਿੱਚ ਖੜਾ ਵਾ ਠੀਕ ਆ ਕੰਦਾ ਨੂੰ ਸੇਮ ਆਈਪੀ ਆ ਇੰਨੀ ਮੁਸ਼ਕਲ ਨਾ ਇਹ ਗਲੀ ਬਣੀ ਸੀਗੀ ਜਿਹੜੀ ਕਿ ਗਲੀ ਹੁਣ ਟੁੱਟ ਚੁੱਕੀ ਆ ਸਾਡੀ ਦੁਬਾਰਾ ਸਾਡੀ ਇਹ ਬੇਨਤੀ ਆ ਵੀ ਕਿ ਇੱਕ ਪਾਸੇ ਸਰਕਾਰ ਨੇ ਸਵੱਛ ਅਭਿਆਨ ਚਲਾਇਆ ਹੋਇਆ ਪਰ ਇੱਥੇ ਸਾਡੀ ਗਲੀ 'ਚ ਬੁਰਾ ਹਾਲ ਆ ਬਿਮਾਰੀਆਂ ਫਲਣ ਡਾਰਾ ਮੱਛਰ ਮੱਖੀਆਂ ਬਹੁਤ ਗੰਦਗੀ ਫੈਲੀ ਹੋਈ ਆ ਅਸੀਂ ਗਲੀ ਦੇ ਵਿੱਚ ਸਫਾਈ ਖੁਦ ਰੱਖ ਰਹੇ ਆ ਬੂਟੇ ਲਗਾਏ ਨੇ ਪਰ ਬੂਟੇ ਵੀ ਜੋ ਪਾਣੀ ਦੇ ਨਾਲ ਗਲ ਚੁੱਕੇ ਨੇ ਸਾਡੀ ਇਹ ਐਮਐਲਏ ਸਾਹਿਬ ਦਾ ਦਫ਼ਤਰ ਮਹਿਜ 50 ਗਾਜ ਦੀ ਦੂਰੀ ਤੇ ਆ ਇਸੇ ਗਲੀ ਦੇ ਮੋੜ ਤੇ ਦਫ਼ਤਰ ਆ ਪਰ ਕੋਈ ਇਸ ਗਲੀ ਵੱਲ ਅੱਜ ਤੱਕ ਕਿਸੇ ਨੇ ਧਿਆਨ ਨਹੀਂ ਦਿੱਤਾ ਸਾਡੀ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਇਹਦਾ ਹੱਲ ਕੀਤਾ ਜਾਵੇ ਜੋ ਕਿ ਨਾਲਾ ਮਿੱਟੀ ਨਾਲ ਭਰ ਚੁੱਕਿਆ ਹੈ ਨਾਲੇ ਨੂੰ ਖਾਲੀ ਕਰਾਇਆ ਜਾਵੇ ਜਾਂ ਸਾਡੀ ਗਲੀ ਦੇ ਵਿੱਚ ਸੀਵਰੇਜ ਪਾਇਆ ਜਾਵੇ ਸਰ ਮੇਰਾ ਨਾਮ ਹਰਮੀਤ ਸਿੰਘ ਢੰਡੇ ਹੈਗਾ ਇਹ ਸਾਡਾ ਸੁੰਦਰ ਕਲੋਨੀ ਮਹੱਲਾ ਹੈਗਾ ਚੰਡੀਗੜ ਚੰਡੀਗੜ ਰੋਡ ਜਿਹੜਾ ਮੇਨ ਪਹਿਲਾਂ ਸੀਗਾ ਉਹਦੇ ਉੱਤੇ ਹੈਗਾ ਕੀ ਪ੍ਰੋਬਲਮ ਆ ਜਿਹੜੀ ਆ ਰਹੀ ਹੈ ਇੱਥੇ ਸਰ ਪ੍ਰੋਬਲਮ ਜਿਹੜੀ ਹੈਗੀ ਆ ਉਹ ਇਹ ਹੈ ਸੀਵਰੇਜ ਦੀ ਬੜੀ ਵੱਡੀ ਪ੍ਰੋਬਲਮ ਹੈ ਤਕਰੀਬਨ 15 ਸਾਲ ਪਹਿਲਾਂ ਇੱਥੇ ਇਟ ਲੱਗੀ ਸੀਗੀ ਉਸ ਤੋਂ ਬਾਅਦ ਫਿਰ ਕਾਂਗਰਸ ਸਰਕਾਰ ਨੇ ਇੰਟਰਲੌਕ ਲਗਾਈ ਉਹ ਵੀ ਬੜੀ ਜੱਦੋਜਹਿਦ ਕਰਨ ਦੇ ਬਾਅਦ ਤਕਰੀਬਨ 3 ਸਾਲ ਦਫਤਰਾਂ ਦੇ ਟੱਕੇਖਾਣ ਦੇ ਬਾਅਦ ਇੱਕ ਲੱਗੀ ਹੈ ਤੇ ਉਹ ਵੀ ਆਧੂਰੀ ਲੱਗੀ ਇੱਕ ਰਸਤੇ ਦੇ ਵਿੱਚ ਤਾਂ ਬਿਲਕੁਲ ਪਾਣੀ ਦਾ ਨਿਕਾਸ ਹੈ ਹੀ ਨਹੀਂ ਨਾ ਕੋਈ ਸੀਵਰੇਜ ਹੈ ਤੇ ਨਾ ਹੀ ਕੋਈ ਨਾਲੀ ਹੈ ਅੱਧੇ ਰਸਤੇ ਦੇ ਵਿੱਚ ਨਾਲੀ ਬਣੀ ਹੈ ਉਹ ਵੀ ਮੇਨ ਤੋਂ ਡਾਊਨ ਕਰਕੇ ਪਾਣੀ ਦਾ ਤੁਸੀਂ ਦੇਖੇ ਰਹਾ ਹੋ ਮੂਵੀ ਦੇ ਰਹੀ ਪਤਾ ਦੇਖਦੇ ਹੋ ਤੁਸੀਂ ਪਾਣੀ ਦਾ ਬੜਾ ਬੁਰਾ ਹਾਲ ਹੈ ਇੱਕ ਪਾਸੇ ਤਾਂ ਸਰਕਾਰੀ ਗੱਲ ਕਹਿੰਦੀ ਆ ਕਿ ਸਵੱਛ ਅਭਿਆਨ ਚਲਾਉਂਦੀ ਆ ਦੂਸਰੇ ਪਾਸੇ ਅਸੀਂ ਸਾਰਾ ਮਹੱਲਾ ਜਿਹੜਾ ਹੈਗਾ ਉਹ ਨੱਕ ਭਰੀ ਜ਼ਿੰਦਗੀ ਬਤੀਤਣ ਦੇ ਵਿੱਚ ਮਜਬੂਰ ਰਿਹਾ ਬੱਚੇ ਨੇ ਪੜਨ ਜਾਂਦੇ ਨੇ ਜਿੰਨੇ ਬੰਦੇ ਕੰਮ ਕਰਨ ਜਾਂਦੇ ਨੇ ਉਹਨਾਂ ਨੂੰ ਇਹ ਗੰਦੇ ਪਾਣੀ ਦੇ ਵਿੱਚ ਦੀ ਲੰਘਣਾ ਪੈਂਦਾ ਹੈਗਾ ਮੀਂਹ ਦੇ ਵਿੱਚ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਹੈ ਇਸੇ ਥਾਂ ਤੋਂ ਜਿਸ ਜਿੱਥੇ ਅਸੀਂ ਖੜੇ ਹੈਗੇ ਆ ਇਸੇ ਥਾਂ ਤੋਂ ਤਕਰੀਬਨ 20 25 ਫੁੱਟ ਦੇ ਫਰਕ ਦੇ ਨਾਲ ਸਾਡੇ ਐਮਐਲਏ ਸਾਹਿਬ ਦਾ ਜਿਹੜਾ ਮੇਨ ਦਫਤਰ ਹੈਗਾ ਉਹ ਹੈਗਾ ਉਹਨਾਂ ਦੇ ਵਿੱਚ ਦਫਤਰ ਦੇ ਵਿੱਚ ਉਹਨਾਂ ਦੇ ਲੀਡਰ ਸਾਹਿਬਾਨ ਵੀ ਆਉਂਦੇ ਨੇ ਪਿੰਡਾਂ ਦੇ ਲੋਕ ਸ਼ਹਿਰਾਂ ਦੇ ਲੋਕ ਉਹਨਾਂ ਨੂੰ ਮਿਲਣ ਵਾਸਤੇ ਵੀ ਆਉਂਦੇ ਨੇ ਪਰ ਕੀ ਐਮਐਲਏ ਸਾਹਿਬ ਨੂੰ ਜਾਂ ਉਹਨਾਂ ਦੇ ਜਿਹੜੇ ਨਾਲ ਦੇ ਬੰਦੇ ਵਰਕਰ ਹੈਗੇ ਨੇ ਕੀ ਉਹਨਾਂ ਨੂੰ ਇਹ ਇੰਨਾ ਨਹੀਂ ਦਿਖਦਾ ਜਾਂਦਾ ਇੱਕ ਆਮ ਕਹਾਵਤ ਹੈ ਵੀ ਜਿਹੜਾ ਸਿਆਣਾ ਬੰਦਾ ਨਾ ਉਹ ਆਪਣੇ ਆਲਾ-ਦਾਲਾ ਸਵਾਫ ਕਰਕੇ ਰੱਖਦਾ ਹੈ ਚਾਹੇ ਉਹ ਪਿੰਡ ਦਾ ਬੰਦਾ ਚਾਹੇ ਅਨਪੜ੍ਹ ਵੀ ਬੰਦਾ ਹੋਵੇ ਉਹ ਆਲਾ-ਦਾਲਾ ਆਪਣਾ ਸਾਫ ਕਰਕੇ ਰੱਖਦਾ ਵੀ ਮੇਰੇ ਘਰ ਦੋ ਬੰਦੇ ਆਣਗੇ ਤੇ ਉਹਨਾਂ ਨੂੰ ਪਤਾ ਲੱਗੇ ਵੀ ਮੇਰਾ ਘਰ ਸਾਫ-ਸੁਤਰਾ ਹੈਗਾ ਕਿ ਐਮਐਲਏ ਸਾਹਿਬ ਇਸ ਚੀਜ਼ ਤੇ ਕੇ ਗੌਰ ਨਹੀਂ ਕਰਦੇ ਜਾਂ ਜਿਹੜੇ ਇਹਨਾਂ ਦੇ ਸ਼ਹਿਰੀ ਪ੍ਰਧਾਨ ਨੇ ਅਸੀਂ ਉਹਨਾਂ ਨੂੰ ਵੀ ਬਾਰ-ਬਾਰ ਬੇਨਤੀ ਕਰ ਚੁੱਕੇ ਆਂ ਐਮਐਲਏ ਸਾਹਿਬ ਦੇ ਦਫ਼ਤਰ ਦੇ ਵਿੱਚ ਵੀ ਅਸੀਂ ਕਈ ਵਾਰੀ ਜਾ ਚੁੱਕੇ ਆਂ ਪਰ ਉਹਨਾਂ ਨੂੰ ਅਜੇ ਤੱਕ ਇਸ ਚੀਜ਼ ਦਾ ਕੋਈ ਵੀ ਇਹਦੇ ਤੇ ਕੋਈ ਉਹਨਾਂ ਨੇ ਕਾਰਵਾਈ ਨਹੀਂ ਕੀਤੀ ਗੱਲ ਸਿਰਫ ਇੰਨੀ ਹੈ ਕਿ ਥੋੜਾ ਜਿਹਾ ਰਸਤਾ ਹੈਗਾ ਨਾਲਾ ਹੈਗਾ ਉਹ ਉਹਦੀ ਸਫਾਈ ਕਰਨੇ ਵਾਲੀ ਹੈ ਜੇ ਇਨਸਾਨ ਦੇ ਮਨ ਦੇ ਵਿੱਚ ਇਹ ਗੱਲ ਹੋਵੇ ਨਾ ਮੈਂ ਕੰਮ ਕਰਨਾ ਹੈ ਵਿਲਿੰਗ ਪਾਵਰ ਹੋਵੇ ਤਾਂ ਸਾਰੇ ਕੰਮ ਬੜੇ ਆਸਾਨੀ ਨਾਲ ਨਿਭਾ ਜਾਂਦੇ ਨੇ ਜਾਂ ਤਾਂ ਇਹ ਲੱਗਦਾ ਵੀ ਉਹਨਾਂ ਨੇ ਕੋਈ ਮਨਸ਼ਾ ਨਹੀਂ ਹੈਗੀ ਵੀ ਅਸੀਂ ਸ਼ਹਿਰ ਨੂੰ ਸਾਫ਼ ਸੁਥਰਾ ਕਰੀਏ ਠੀਕ ਹੈ ਜੀ ਤੇ ਦੂਜੀ ਗੱਲ ਆ ਗਈ ਆ ਦੇਖੋ ਨਾਲ ਦੇ ਪਿਛਲੇ ਪਾਸੇ ਇੱਕ ਬੀਹੀ ਹੈਗੀ ਆ ਉਹ ਮਹੱਲੇ ਵਾਲਿਆਂ ਨੇ ਕਿਉਂਕਿ ਉਹਨਾਂ ਦਾ ਪਾਣੀ ਰਸਤਾ ਉੱਚਾ ਬਣਾਇਆ ਹੋਇਆ ਥੋੜਾ ਜਿਹਾ ਪਾਣੀ ਉਹਨਾਂ ਦਾ ਬਾਹਰ ਨਿਕਲਦਾ ਤੇ ਉਹਨਾਂ ਨੇ ਬੜਾ ਵਧੀਆ ਉਹਨੂੰ ਮੇਨਟੇਨ ਕੀਤਾ ਹੈ ਰਸਤੇ ਦੇ ਵਿੱਚ ਉਹਨਾਂ ਨੇ ਫੁੱਲ ਬੁੱਟੇ ਲਾਏ ਨੇ ਅਸੀਂ ਵੀ ਆ ਫੁੱਲ ਬੁੱਟੇ ਲਾਏ ਸੀਗੇ ਠੀਕ ਹੈ ਜੀ ਇਹ ਇੱਕ ਪਾਸੇ ਸਰਕਾਰ ਇਹ ਗੱਲ ਕਹਿੰਦੇ ਵੀ ਦਰਖਤ ਲਗਾਏ ਜਾਣ ਵੱਧ ਤੋਂ ਵੱਧ ਦਰਖਤ ਲਗਾਏ ਜਾਣ ਦੂਜੇ ਪਾਸੇ ਸਾਡੇ ਵਿਹੀ ਦੇ ਵਿੱਚ ਸਾਹਮਣੇ ਸੀ ਦੋ ਦਰਖਤ ਸੀਗੇ ਉਹ ਕਿਹਨੇ ਪੱਟੇ ਸਾਰੇ ਪਤਾ ਹੈ ਪਰ ਉਹਦੇ ਤੇ ਕੋਈ ਵੀ ਐਕਸ਼ਨ ਨਹੀਂ ਹੁੰਦਾ ਜਿਵੇਂ ਹੁਣ ਇਹ ਸੀਵਰੇਜ ਦੇ ਪਾਣੀ ਖੜਨ ਨਾਲ ਜਿਹੜੀ ਸੜਕ ਵੀ ਆ ਉਹ ਵੀ ਟੁੱਟੀ ਨਜ਼ਰ ਆ ਰਹੀ ਹੈ ਟਾਈਆਂ ਨਾ ਦਿਖਾਰੀ ਸਾਨੂੰ ਸਾਨੂੰ ਇਹ ਫਿਕਰ ਹੋਇਆ ਵੀ ਅਸੀਂ ਤਕਰੀਬਨ 15-18 ਸਾਲਾਂ ਦੇ ਬਾਅਦ ਸਾਡੀ ਆ ਇੰਟਰਲੋਕ ਇੱਟ ਲੱਗੀ ਹੈ ਠੀਕ ਹੈ ਇਹ ਤਕਰੀਬਨ 2 ਮਹੀਨਿਆਂ ਦੇ ਵਿੱਚ ਵਿੱਚ ਹੀ ਇਹ ਇਹ ਟੁੱਟ ਜਾਣੀਆਂ ਤੇ ਉਦੋਂ ਬਾਅਦ ਸਾਡਾ ਕੀ ਹਾਲ ਹੋਊਗਾ ਫੇਰ ਕੀ ਸਰਕਾਰਾਂ ਨੇ ਜਿਹੜੀਆਂ ਸਾਡੇ ਤੋਂ ਕਮੇਟੀ ਜਿਹੜੀ ਹੈਗਾ ਸਾਡੇ ਤੋਂ ਹਾਊਸ ਟੈਕਸ ਲੈਣ ਜਾਂਦੀ ਆ ਕੀ ਉਹਨਾਂ ਦਾ ਕੰਮ ਕਰਨ ਦਾ ਕੋਈ ਫਰਜ ਨਹੀਂ ਹੈਗਾ ਇੰਨੀ ਕੀ ਬੇਨਤੀ ਹੈਗੀ ਆ ਕਿ ਸਰਕਾਰ ਕਦੋਂ ਜਾਗੂਗੀ 76 ਸਾਲ ਹੋ ਗਏ ਸਾਨੂੰ 80 ਸਾਲ 78 ਸਾਲ ਹੋ ਗਏ ਆ ਸਰਕਾਰ ਦੇਸ਼ ਆਜ਼ਾਦ ਹੋ ਇਹਨੂੰ ਹਜੇ ਤੱਕ ਸਰਕਾਰਾਂ ਸਾਨੂੰ ਗਲੀਆਂ ਨਾਲੀਆਂ 'ਚ ੜ ਜਾ ਕੇ ਰੱਖਿਆ ਹੋਇਆ ਅਗਲੀ ਕੀ ਕਾਰਵਾਈ ਅਸੀਂ ਕੀ ਕਰਾਂਗੇ ਲੋਕ ਚੰਦਰਮਾ ਤੇ ਪਹੁੰਚ ਚੁੱਕੇ ਨੇ ਅਸੀਂ ਇੱਥੇ ਗਲੀਆਂ ਨਾਲੀਆਂ ਦੇ ਵਿੱਚ ਰੋਲਦੇ ਫਿਰਦੇ ਰਹੇ ਹਾਂ ਦੇਖੋ ਤੁਹਾਡੇ ਆਪਣਾ ਜਿਹੜਾ ਸ਼ਹਿਰ ਸਮਰਾਲਾ ਹੈਗਾ ਇੱਥੇ ਲਗਭਗ 50% ਸ਼ਹਿਰ ਦੇ ਵਿੱਚ ਸੀਵਰਸ ਪਿਆ ਹੋਇਆ ਤੇ 50% ਸ਼ਹਿਰ ਦੇ ਜਿਹੜਾ ਹੈਗਾ ਉਹ ਨਹੀਂ ਜੁੜਿਆ ਹੋਇਆ ਤੇ ਇੱਕ ਤਾਂ ਆਪਣਾ ਜਿਹੜਾ ਇਹ ਪ੍ਰੋਜੈਕਟ ਹੈਗਾ ਇਹ WhatsApp ਤੇ ਵੀ ਰਿਪੋਰਟ ਬਣਾ ਰਿਹਾ ਹਾਂ ਤੇ ਉਹਨਾਂ ਵੱਲੋਂ ਪੂਰਾ ਕੀਤਾ ਜਾਣਾ ਤੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਵੀ ਕਈ ਜਗ੍ਹਾ ਜਿਹੜੀ ਆਪਣੀ ਨੋਕ ওভারਫਲੋ ਹੈ ਨਾ ਤੇ ਉਹਦੇ ਵਾਸਤੇ ਦੇਖੋ ਇੱਕ ਤਾਂ ਤੁਸੀਂ ਪਿੱਛੇ ਦੇਖਿਆ ਵੀ ਇੱਕ ਟੋਬੇ ਦਾ ਪਾਣੀ ਜਿਹੜਾ ਸੀਗਾ ਉਸ ਦਾ ਐਸਟੀਪ ਨਾਲ ਜੋੜ ਦਿੱਤਾ ਉਹਦੇ ਨਾਲ ਮਸਲਾ ਹੱਲ ਹੋ ਗਿਆ ਹੁਣ ਜਿਹੜਾ ਖੰਨਾ ਰੋਡ ਹੈ ਅਸੀਂ ਉਹਤੇ ਕੰਮ ਕਰ ਰਹੇ ਹਾਂ ਤੇ ਹੋ ਸਕਦਾ ਵੀ ਆਪਾਂ ਜਲਦੀ ਹੀ ਉਹਦਾ ਪਾਣੀ ਵੀ ਨਾ ਥੋੜਾ ਜਿਹਾ ਲਿੰਕ ਜੋੜਨ ਵਾਲੇ ਹੁੰਦੇ ਕਈ ਜਗ੍ਹਾ ਤੇ ਅਸੀਂ ਉਹਦੇ ਉੱਪਰ ਕੰਮ ਕਰ ਰਹੇ ਹਾਂ ਵੀ ਉਹ ਲਿੰਕ ਜੋੜ ਕੇ ਵੀ ਉਹ ਪਾਣੀ ਦੀ ਨਿਕਾਸੀ ਹੋਰ ਪਾਸੇ ਹੋ ਜਵੇ ਤੇ ਕੁਝ ਇਹਦੀ ਇਹਵੇਂ ਦੇ ਆ ਜਿੱਥੇ ਕਿ ਕਿਸੇ ਪਾਸੇ ਜੁੜਿਆ ਹੀ ਨਹੀਂ ਹੋਇਆ ਤੇ ਉਸ ਜਗ੍ਹਾ ਲਈ ਅਸੀਂ ਇਸ ਆਪਣੇ ਕੋਲ ਸੈਕਸ਼ਨ ਟੈਂਕਰ ਹੈਗਾ ਉਹ ਅਸੀਂ ਰੈਗੂਲਰ ਹੀ ਭੇਜਦੇ ਵੀ ਆ ਤੇ ਜਿੱਥੇ ਕਿਤੇ ਜ਼ਿਆਦਾ ਹੈਗੀ ਹੈ ਜ ਜਦੋਂ ਤੁਸੀਂ ਇੱਕ ਤੋਂ ਜਿਹੜੀ ਏਰੀਆ ਦੱਸਿਆ ਮੈਨੂੰ ਆਪਾਂ ਉਹ ਤੇ ਸਪੈਸ਼ਲੀ ਹੋਰ ਉਹਨਾਂ ਨੂੰ ਥੋੜਾ ਜਿਹਾ ਵੱਧ ਬੰਨ੍ਹ ਗੜੇ ਲਵਾ ਦੇਵਾਂਗੇ ਤੇ ਉਹ ਵੀ ਜਦੋਂ ਤੱਕ ਆਪਣਾ ਪੂਰਾ ਸੀਵਰ ਨਹੀਂ ਪੈਂਦਾ ਤਾਂ ਤੱਕ ਇਸ ਤਰੀਕੇ ਨਾਲ ਹੀ ਆਪਾਂ ਚਲਾ ਰਹੇ ਆ ਬਾਕੀ ਆਈਟੀਆਈ ਵਾਲੇ ਪਾਸੇ ਵੀ ਹੈਗਾ ਤੇ ਅਸੀਂ ਕੁਝ ਲਿੰਕ ਜੋੜਨ ਲਈ ਵਟਸਐਪ ਤੇ ਅਸੀਂ ਰਿਪੋਰਟ ਨੂੰ ਕਿਹਾ ਵੀ ਅਸੀਂ ਉਹਨਾਂ ਨੂੰ ਫਟ ਫੋੜੇ ਬਹੁਤ ਨੇ ਸਾਡੇ ਕੋਲ ਹੈਗੇ ਦੇ ਦਵਾਂਗੇ ਵੀ ਉਹ ਲਿੰਕ ਜੋੜ ਦੇ ਤਰੀਕਾ ਐਮਐਲਏ ਸਾਹਿਬ ਦੇ ਆਫਿਸ ਤੋਂ ਮਹਿਜ ਪੀ 34 ਦੀ ਧੋਰੀ ਤੇ ਰਸਤਾ ਉੱਥੇ ਵੀ ਬਿਲਕੁਲ ਇਹੀ ਖੂਹੇ ਚ ਪ੍ਰੋਬਲਮ ਆ ਹਾਂ ਬਿਲਕੁਲ ਹੈ ਕਿਉਂਕਿ ਐਮਐਲਏ ਸਾਹਿਬ ਦਾ ਖੁਦ ਆਪਣਾ ਆਫਿਸ ਹੈ ਉੱਤੇ ਨਜ਼ਰ ਨਹੀਂ ਪੈ ਰਿਹਾ ਹੈਗਾ ਕੋਈ ਪ੍ਰਸ਼ਾਸਨ ਦੇ ਬੰਦੇ ਵੀ ਜਾਣਦੇ ਨਹੀਂ ਉਹ ਜਾਣਦੇ ਆ ਮੈਂ ਉਹ ਵੀ ਦੱਸਿਆ ਨਾ ਕਿ ਉੱਥੋਂ ਵੀ ਸੈਕਸ਼ਨ ਟੈਂਕਰ ਨਾਲ ਹੀ ਪਾਣੀ ਘਟਣਾ ਹੁੰਦਾ ਤੇ ਉਹ ਕਈ ਵਾਰ ਉਹ ਪਾਣੀ ਓਵਰਫਲੋ ਹੋ ਜਾਂਦਾ ਜੇ ਸੈਕਸ਼ਨ ਟੈਂਕਰ ਕਿਤੇ ਨਹੀਂ ਜਾ ਪੰਦਾ ਦੇ ਵਾਸਤੇ ਹੁਣ ਉਸੀ ਇੱਕ ਇਸ ਕੰਮ ਲਈ ਜੈਟਿੰਗ ਮਸ਼ੀਨ ਵੀ ਨਵੀਂ ਲੈ ਲਈ ਹੈ ਤੇ ਥੋੜੇ ਦਿਨਾਂ ਦਾ ਇਸ ਨੂੰ ਚਲਾ ਲੈਣੀ ਹੈ ਤੇ ਹੋਪਫੁਲੀ ਵੀ ਆਪਾਂ ਇੰਪਰੂਵਮੈਂਟ ਦੇਖਾਂਗੇ ਕਦੋਂ ਤੱਕ ਨਿਗਰਤ ਤੁਮਿਲ ਸਕਦੇ ਜੀ ਜਦੋਂ ਬਸੰਨੜਾ ਆਪਾਂ ਦੇਖੋ ਪੂਰੀ ਤਰ੍ਹਾਂ ਤਾਂ ਜਦੋਂ ਤੱਕ ਪੂਰਾ ਸੀਰੀਅਸ ਨਹੀਂ ਪੈਂਦਾ ਸ਼ਹਿਰ ਦੇ ਵਿੱਚ ਤਾਕਤ ਨਹੀਂ ਹੈ ਪਰ ਕੁਝ ਏਰੀਆ ਵਿੱਚ ਆਪਾਂ ਜ਼ਰੂਰ ਤੁਹਾਨੂੰ ਥੋੜੇ ਦਿਨਾਂ ਦੇ ਵਿੱਚ ਹੀ ਆਪਾਂ ਨੂੰ ਪਤਾ ਲੱਗੇਗਾ ਵੀ ਹਾਂ ਕੁਝ ਰਲੀਫ ਮਲੇਗੀ ਉੱਥੇ ਤੱਕ ਮਸਲਾ ਹਲ ਹੋਏਗਾ ਤੁਸੀਂ ਵੱਡੇ ਸ਼ਹਿਰਾਂ 'ਚ ਵੀ ਰਹੇ ਹੋ ਸਰ ਇਹ ਲੱਗਦਾ ਨਹੀਂ ਕਿ ਭੀ ਜਿਹੜੀ ਇਹ ਵੀ ਆਜ਼ਾਦੀ ਤੋਂ ਬਾਅਦ ਹਲੇ ਜਿਹੜਾ ਸੀਵਰੇਜ ਦੀ ਪ੍ਰੋਬਲਮ ਵੀ ਪੂਰੀ ਨਿਜਾਤ ਨਹੀਂ ਪਾ ਸਕਿਆ ਸਮਰਾਲਾ ਸ਼ਹਿਰ ਹਾਂ ਦੇਖੋ ਸਮਰਾਲੇ ਵਿੱਚ 50% ਸੀਵਰੇਜ ਬਿਆਨੇ ਜੀ ਪੂਰਾ ਸੀਵਰੇਜ ਨਹੀਂ ਪਿਆ ਹੋਇਆ ਤੇ ਉਹਦੇ ਦੀ ਇੱਕ ਤਨੋ ਜਗ੍ਹਾ ਵੀ ਹੋਣੀ ਚਾਹੀਦੀ ਹੈ ਜਗ੍ਹਾ ਨਹੀਂ ਸੀ ਐਸਟੀਪੀ ਵਾਸਤੇ ਐਸਟੀਪੀ ਬਣਾਇਆ ਹੈ ਨਾ ਜੀ ਮੇਨ ਕੰਮ ਜਿਹੜਾ ਐਸਟੀਪੀ ਬਣਾਉਣ ਦਾ ਸੀ ਉਹ ਹੋ ਚੁੱਕਿਆ ਪਹਿਲਾਂ ਹੀ ਹੋ ਚੁੱਕਿਆ ਤੇ ਹੁਣ ਸਿਰਫ ਜੋੜਨ ਦਾ ਕੰਮ ਹੈ ਇਹ ਕਾਫੀ ਵੱਡਾ ਕੰਮ ਆਪਣਾ ਹੋ ਚੁਕਿਆ ਪਹਿਲਾਂ ਜੇ ਆਪਾਂ ਜੋੜਦੇ ਤੇ ਪਾਣੀ ਜਾਂਦਾ ਕਿੱਥੇ ਐਸਟੀਪੀ ਹੁਣ ਬਹੁਤ ਜ਼ਰੂਰੀ ਆ ਹੁਣ ਐਸਟੀਪੀ ਹੈਗਾ ਐਸਟੀਪੀ ਵਰਕਿੰਗ ਹੈ ਤੇ ਪਿਛਲਾ ਸਿਰਫ ਕੰਮ ਰਹਿ ਰਿਹਾ ਤੇ OBO ਵੀ ਆਸ ਰੱਖਣੀ ਚਾਹੀਦੀ ਹੈ ਵੀ ਜਲਦੀ ਹੀ ਪੂਰਾ ਹੋ ਜਾਊਗਾ ਤੇ ਪ੍ਰੋਜੈਕਟ ਚੱਲ ਰਿਹਾ ਜਦੋਂ ਹੀ ਆਮ ਆਨਕਾਤੀ ਸਰਕਾਰ ਆਈ ਆ ਅਸੀਂ ਸਭ ਤੋਂ ਪਹਿਲਾਂ ਜਿਹੜਾ ਮਦਦ ਸੀ ਸ਼ਹਿਰ ਸੰਤਨਾ ਦਾ ਪਾਣੀ ਦਾ ਤੇ ਤੁਸੀਂ ਤੁਹਾਨੂੰ ਵੀ ਜਾਣੋਗਾ ਕਿ 7 ਸਵਾ ਸਾਲ ਮੈਂ ਸਿਰਫ ਟਰੀਟਮੈਂਟ ਬਣਤੀ ਰਿਹਾ ਹਾਂ ਜੋ ਕਿ ਸਵਾਰੀਸ ਤੋਂ ਬਿਲਕੁਲ ਸੇ ਕਦੇ ਵੀ ਚਾਰ ਵਾਰ ਘਰ ਆਏ ਗਏ ਨੇ ਤੇ 25 ਸਾਲ ਤੋਂ ਇੱਥੇ ਉਹ ਸਿਆਸਤ ਦੇ ਲਈ ਤੇ ਉਹਨਾਂ ਤੋਂ ਕਦੇ ਵੀ ਦੇਖੋ ਪਾਣੀ ਦਾ ਹੱਲ ਨਹੀਂ ਹੋਇਆ ਉਹਨਾਂ ਨੇ 90 99 ਦੇ ਵਿੱਚ ਕਿਹਾ ਸੀ ਵੀ ਅਸੀਂ ਪਾਏ ਹੱਲ ਕਰਾਂਗੇ ਤੇ ਅਸੀਂ ਸਭ ਤੋਂ ਪਹਿਲਾਂ ਜਿਹੜਾ ਸਾਡੇ ਜਿਗਾ ਇਸ ਸ਼ਹਿਰ ਦੇ ਵਿੱਚ ਗੁਨਾਹ ਉਹ ਤੇ ਮੇਰੇ ਖੁਦ ਰਹਿ ਰਿਆ ਹਾਂ ਇੱਥੇ ਪਾਣੀ ਨਾਲ ਘਰ ਰਹਿੰਦਾ ਹਾਂ ਹਮੇਸ਼ਾ ਹੀ ਕਦੇ ਗੁਨਾਹ ਗੁਰ ਨੂੰ ਸੁੱਕਾ ਨਹੀਂ ਮਿਲਦਾ ਚਾਹੇ ਗਰਮੀ ਚਾਹੇ ਸਰਦੀ ਬਿਨਾ ਨਹੀਂ ਤੋਂ ਵੀ ਤੇ ਮੇਰੇ ਮਨ ਚ ਇੱਕ ਸੀ ਵੀ ਸਭ ਤੋਂ ਬਣਾ ਸਰਕਾਰ ਆਈ ਤੇ ਅਸੀਂ ਪਾਣੀ ਦਾ ਹੀ ਹੱਲ ਕਰਤਾ ਤੇ ਸਭ ਤੋਂ ਪਹਿਲਾਂ ਮੈਂ ਸਵਾ ਸਾਲ ਟਰੀਟਮੈਂਟ ਪਲਾਨ ਮਿਲਦਾ ਉਹਨੂੰ ਚਾਲੂ ਕਰਵਾਉਂਦੀ ਤੇ ਕੋਸ਼ਿਸ਼ ਸਰਕਾਰ ਐਮਐਲਏ ਸਾਹਿਬ ਦੀਆਂ ਉਹ ਹਾਇਲਾਈਟਾਂ ਦੇ ਨਾਲ ਅਸੀਂ ਉਹ ਸੀਮ ਚਾਲੂ ਕੀਤਾ ਤੇ ਤਕਰੀਬਨ ਅੱਧੇ ਸ਼ਹਿਰ ਦਾ ਅਸੀਂ ਉਸ ਤਰੀਏ ਹੱਲ ਕਰਤਾ ਪਾਣੀ ਦਾ ਤੇ ਬਾਕੀ ਜੋ ਤੁਸੀਂ ਕਹਿ ਰਹੇ ਹੋ ਵੀ ਸ਼ਹਿਰ ਜòn ਦੀ ਗੱਲ ਆ ਬਾਕੀ ਇਹ ਸ਼ਹਿਰ ਜਰੂਰ ਹੋਆ ਸਾਰਾ ਉਹ ਸਾਰਾ ਹੈ ਮੈਂ ਇੱਕ ਵਾਰਚ ਹੀ ਹੋਇਊਗਾ ਮੁਰਕੇ ਸ਼ਹਿਰ ਦੇ ਵਿੱਚ ਕਿਤੇ ਵੀ ਪਾਣੀ ਖੜਨ ਦੀ ਪ੍ਰੋਬਲਮ ਨਹੀਂ ਆਉਗੀ ਜਿਹੜੀਆਂ ਕਲੋਨੀਆਂ ਨੇ ਉਹ ਵੀ ਸੀਵਰੇਜ ਦੀ ਸਮੱਸਿਆ ਨਾਲ ਜੂਝ ਰਹੀਆਂ ਗੱਲ ਕਰੀਏ ਆਪਣੇ ਐਮ ਐਲ ਏ ਸਾਹਿਬ ਦੇ ਜਿੱਥੇ ਆਫਿਸ ਆ ਉਹ ਤੋਂ 20 ਗੱਜ 30 ਗੱਜ ਦੀ ਦੂਰੀ ਤੇ ਮੇਨ ਜਿਹੜਾ ਮੋੜ ਆ ਸੜਕ ਬਣੀ ਹੋਈ ਆ ਉਹਦੇ ਸੀਵਰੇਜ ਦੀ ਪ੍ਰੋਬਲਮ ਕਾਰਨ ਪਾਣੀ ਖੜਾ ਵਾ ਦੇਖੋ ਇੱਕ ਤਾਂ ਸਾਡੀ ਕਮੇਟੀ ਵਿੱਚ ਅਸੀਂ ਹੈ ਨਹੀਂਗੇ ਕਮੇਟੀ ਵਿੱਚ ਕਰਨਵੀਰ ਜੀ ਭਗਾਨਾ ਹੈ ਜੋ ਕਿ ਕਾਂਗਰਸ ਦੇ ਰਹੇ ਨੇ ਤੇ ਉਹ ਉਹਨਾਂ ਦੇ ਪਰ ਸੀਗੇ ਨੂੰ ਮੰਗ ਰਹੇ ਉਸ ਤੋਂ ਪਹਿਲੇ ਐਮਰਤਾਲ ਕਾਂਗਸ ਰਹੇ ਨੇ ਉਹਨਾਂ ਦੇ ਪਰ ਸੀਗੇ ਸਾਨੂੰ ਜਿਆਦਾ ਮੌਕਾ ਮਿਲਿਆ ਅਸੀਂ ਹਰ ਮੁਹੱਲੇ ਨੂੰ ਹਰ ਸ਼ਹਿਰ ਨੂੰ ਪੂਰੇ ਸ਼ਹਿਰ ਨੂੰ ਜ਼ੀਰਮਨ ਲਵਾਉਣਾ ਜੋੜਨੀ ਕੋਸ਼ਿਸ਼ ਕਰ ਰਹੇ ਹਾਂ ਤੇ ਸਾਡੇ ਪੀ ਡਬਲਯੂ ਆ ਦੇ ਅਧਿਕਾਰੀਆਂ ਨਾਲ ਵੀ ਗੱਲ ਹੋਈ ਆ ਅਸੀਂ ਇਹਦਾ ਵੀ ਮਤਾ ਪੁਆਇਆ ਹੋਇਆ ਵਾ ਐਸਟੀਮੇਟ ਲਵਾ ਰਹੇ ਹਾਂ ਹਰ ਜਗ੍ਹਾ ਦਾ ਅਸੀਂ ਪੀ ਡਬਲਯੂ ਆ ਦੇ ਰਹੀ ਕਿੰਨਾ ਖਰਚਾ ਆਊਗਾ ਸਾਨੂੰ ਪਾਈਪ ਪਾਉਣ ਤੇ ਮੁਹੱਲੇ ਨੂੰ ਜੋੜਨ ਨਾਲ ਤੇ ਅਸੀਂ ਉਥੇ ਮੁਹੱਲੇਆਂ ਨੂੰ ਯਕੀਨ ਦਿਵਾਉਣਾ ਬਹੁਤ ਜਲਦੀ ਉਹਨਾਂ ਦੇ 25 ਸਾਲ ਹੋ ਜੂਗੀ ਤਾਂ ਕਿ ਉਹਨਾਂ ਨੂੰ ਵੀ ਰਹਾਰੀ